ਹਾਂਜੀ ਨਮੋਲੀਆ ਜੀ, ਤੇ ਇਹ ਡੀਸੀ ਸਾਹਿਬ ਨੇ ਜੋ ਪ੍ਰੋਗਰਾਮ ਕਰਾਇਆ, ਤੁਹਾਨੂੰ ਕਿਵੇਂ ਲੱਗਿਆ ਜੀ?
ਪਹਿਲਾਂ ਮੈਂ ਤੇਜੀ ਬਾਈ ਦਾ ਧੰਨਵਾਦ ਕਰਦਾ ਜੀ, ਜਿਹੜੇ ਬਾਈ ਨੇ ਸਾਡੇ ਇੱਥੇ ਫੁੱਲਾਂ ਦਾ ਸ਼ੋਅ ਦੇਖਣ ਵਾਸਤੇ, ਇੰਟਰਵਿਊ ਲੈਣ ਵਾਸਤੇ ਪੰਚਾਇਤਨਾਮਾ ਟੀਵੀ ਵੱਲੋਂ ਟਾਈਮ ਕੱਢਿਆ, ਧੰਨਵਾਦ ਕਰਦੇ ਹਾਂ ਅਸੀਂ।
ਪੰਚਾਇਤਨਾਮਾ
ਅਤੇ ਇਹ ਮੈਨੂੰ ਪ੍ਰੋਗਰਾਮ ਬਹੁਤ ਵਧੀਆ ਲੱਗਿਆ। ਇਹਦੇ ਨਾਲ ਸਕੂਲੀ ਬੱਚਿਆਂ ਨੂੰ ਅਤੇ ਕਿਸਾਨਾਂ ਨੂੰ ਅਫਸਰ ਸਾਹਿਬਾਨਾਂ ਨੇ ਜਾਣੂ ਕਰਵਾਇਆ। ਅਤੇ ਮੇਰੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਫੁੱਲਾਂ ਦੀ ਖੇਤੀ ਕਰਨ, ਵੱਧ ਤੋਂ ਵੱਧ ਇਹ ਕੰਮਾਂ ਨਾਲ ਜੁੜਨ, ਹੋਰ ਫਸਲਾਂ ਛੱਡ ਕੇ। ਤਾਂ ਸਮੇਂ ਸਮੇਂ ਸਿਰ ਸਰਕਾਰਾਂ ਵੱਲੋਂ ਸਬਸਿਡੀ, ਹਰ ਇੱਕ ਚੀਜ਼ ਦੀ ਮਦਦ ਕੀਤੀ ਜਾਂਦੀ ਹੈ ਵੀ ਕਿਸੇ ਗੱਲ ਦੀ ਕੋਈ ਦਿੱਕਤ ਨਹੀਂ, ਨਾ ਕੋਈ ਵੇਚਣ 'ਚ, ਨਾ ਕੋਈ ਕਿਸੇ ਗੱਲ ਦੇ ਵਿੱਚ। ਸਾਡੇ ਇੱਕ ਕਿਸਾਨਾਂ ਨੂੰ ਥੋੜ੍ਹੀ ਜਿਹੀ ਦਿੱਕਤ ਮੰਡੀਕਰਨ ਕਰਨ ਦੀ ਆਉਂਦੀ ਸੀ, ਉਹ ਮੈਂ ਡੀ ਸੀ ਸਾਹਿਬ ਨੂੰ ਅੱਜ ਮੰਗ ਰੱਖੀ ਹੈ, ਸਿੰਗਲਾ ਸਾਹਿਬ ਨੂੰ ਵੀ, ਜੋ ਮਾਨਯੋਗ ਇੱਥੇ ਦੇ ਆਪਣੇ ਮੰਤਰੀ ਨੇ, ਉਹ ਕਹਿੰਦੇ ਵੀ ਅਸੀਂ ਕੁਛ ਦਿਨਾਂ ਦੇ ਵਿੱਚ ਹੀ ਉਹ ਪੂਰੀ ਕਰ ਦਿਆਂਗੇ, ਆਪਾਂ ਇੱਥੇ ਮੰਡੀ ਲੱਗਣ ਲਾ ਦਿਆਂਗੇ ਫੁੱਲਾਂ ਦੀ, ਤੁਸੀਂ ਵੱਧ ਤੋਂ ਵੱਧ ਖੇਤੀ ਫੁੱਲਾਂ ਦੇ ਨਾਲ ਜੁੜੋ ਅਤੇ ਤੁਹਾਨੂੰ ਵੇਚਣ ਦੀ ਕੋਈ ਟੈਨਸ਼ਨ ਨਹੀਂ ਵੀ ਅਸੀਂ ਵੇਚਾਂਗੇ ਕਿੱਥੇ।
ਤੁਸੀਂ ਕਿੰਨੇ ਕਿੱਲੇ ਦੀ ਖੇਤੀ ਕਰ ਰਹੇ ਹੋ ਸਰ?
ਮੈਂ 2-2.5 ਏਕੜ 'ਚ ਖੇਤੀ ਕਰਦਾ ਜੀ ਫੁੱਲਾਂ ਦੀ।
ਇਹਦੇ ਵਿੱਚੋਂ ਕਿੰਨੀ ਇਨਕਮ ਹੋ ਜਾਂਦੀ ਹੈ?
ਇਨਕਮ ਇੱਕ ਕਿੱਲੇ 'ਚੋਂ 2 ਕੁ ਲੱਖ ਰੁਪਏ ਦੀ ਹੋ ਜਾਂਦੀ, 2-2.5 ਲੱਖ ਰੁਪਏ ਦੀ।
ਕਿਸਾਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਕਿਸਾਨਾਂ ਨੂੰ ਕਹਿੰਦਾ ਵੀ ਜ਼ਿਆਦੇ ਹੋਰ ਜ਼ਿਆਦਾ ਚੱਕਰਾਂ 'ਚ ਪੈਣ ਨਾਲੋਂ, ਨਾਲੇ ਤਾਂ ਆਪਣੀ ਰੋਜ਼ ਦੀ ਰੋਜ਼ ਕਮਾਈ, ਨਾ ਆੜ੍ਹਤੀ ਕੋਲ ਜਾਣ ਦੀ ਲੋੜ, ਤੜਕੇ ਆਪਦਾ ਵੇਚੋ, ਆਪਦਾ ਵਧੀਆ ਜ਼ਿੰਦਗੀ ਜਿਓ, ਕਿਉਂਕਿ ਪਰਮਾਤਮਾ ਨੇ ਆਪਾਂ ਨੂੰ ਇਹ ਜ਼ਿੰਦਗੀ ਦਿੱਤੀ ਹੈ। ਆਪਣਾ ਕੰਮ ਹੈ ਪਰਮਾਤਮਾ ਦਾ ਸਿਮਰਨ ਕਰਨਾ ਅਤੇ ਹਾਰਡ ਵਰਕ ਕਰਨਾ। ਜ਼ਿਆਦਾ ਆਪਾਂ ਚੌਂਕਾਂ 'ਚ ਬਹਿ ਕੇ ਗੱਲਾਂ ਨਾ ਮਾਰਿਆ ਕਰੀਏ, ਜ਼ਿੰਦਗੀ ਦਾ ਆਨੰਦ ਲਈਏ।